ਤੋਂ ਘੱਟ ਇੱਕ ਓੰਕਾਰ ਹੀ ਸਹੀ ਪੜ੍ਹ ਲਈਏ। ਇਹ ਵੀ ਕਈ ਵਾਰੀ ਸਿੱਖਣ ਤੋਂ ਬਿਨਾਂ ਨਹੀਂ ਹੁੰਦਾ। ਮਹਾਂਪੁਰਖਾਂ ਨੇ ਬੜਾ ਸਿਖਾਇਆ ਕਿਵੇਂ ਪੜ੍ਹਨਾ ਹੈ। ਤੋ ਅੱਜ ਦਾ ਸਮਾਂ ਐਸਾ ਆਉਣਾ ਸੀ, ਇਹ ਗੁਰੂ ਮਹਾਰਾਜ ਆਪ ਹੀ ਕਿਰਪਾ ਕਰ ਰਹੇ ਹਨ। ਮੇਰੇ ਪਿੱਛੇ ਪੜ੍ਹਿਓ ਫਿਰ। ਇੱਕ
ਇੱਕ
ਓੰਕਾਰ।
ਓੰਕਾਰ।
ਬਿਲਕੁਲ ਚਾਰ ਪਾਰਟ ਬਣਾਉਣੇ ਦੇ, ਚਾਰ ਪਾਰਟ ਨਹੀਂ ਬਣਦੇ ਸਮਝੋ ਗਲਤ ਹੈ ਕੁਛ ਵਿੱਚ। ਇੱਕ ਦੇ ਅੱਗੇ ਵੇਖੋ ਵੱਖਰਾ, ਇੱਕ ਵੱਖਰਾ ਪਿਆ ਹੈ, ਊੜਾ ਵੱਖਰਾ ਪਿਆ, ਖੁੱਲਾ ਊੜਾ। ਇੱਕ ਤੇ ਆਪਾਂ ਰੁਕਦੇ ਨਹੀਂ, ਸਿੱਧਾ ਵੀ ਓੰਕਾਰ ਸਿੱਧਾ ਆਪਾਂ ਸ਼ੁਰੂ ਕਰ ਦਿੰਦੇ, ਓੰਕਾਰ ਬਿਲਕੁਲ ਹੀ ਗਲਤ ਹੈ। ਇੱਕ ਤੇ ਰੁਕ ਕੇ ਊੜੇ ਨੂੰ ਲੰਬਾ ਕਰਨਾ, ਜਿੰਨਾ ਊੜਾ ਲੰਬਾ ਕਰੋਗੇ ਓਨਾ ਸਹੀ ਮੂਲ ਮੰਤਰ, ਓਨਾ ਸਹੀ ਇਹ ਇੱਕ ਓੰਕਾਰ ਪੜ੍ਹਿਆ ਜਾਏਗਾ। ਫਿਰ ਪਿੱਛੇ ਮੇਰੇ ਪਿੱਛੇ ਸਤਿਗੁਰੂ ਜੀ ਸਾਡੇ ਟੀਚਰ ਹਨ, ਸਤਿਗੁਰੂ ਜੀ ਸਾਨੂੰ ਪੜ੍ਹਾ ਰਹੇ, ਸਾਰੇ ਆਪਾਂ ਵਿਦਿਆਰਥੀ ਹਾਂ। ਫਿਰ ਪੜ੍ਹੀਏ ਇੱਕ ਓੰਕਾਰ। ਬਹੁਤ ਸੋਹਣਾ, ਬਹੁਤ ਵਧੀਆ। ਫਿਰ ਪੜ੍ਹੀਏ ਇੱਕ ਵਾਰੀ ਓ ਊੜਾ ਜਿੰਨਾ ਲੰਬਾ ਹੋਊਗਾ ਓ ਅੰਗ। ਪਹਿਲਾਂ ਓਮ ਓਮ ਸਾਰੇ ਹਿੰਦੂ ਮਤ ਚ ਪੜ੍ਹਦੇ ਸੀ, ਤੇਤੀ ਕਰੋੜ ਦੇਵਤਾ ਓਮ ਓਮ ਜਪਦੇ ਸੀ। ਸੱਚੇ ਪਾਤਸ਼ਾਹ ਜੀ ਜੋ ਕਿਹਾ ਕਿਉਂਕਿ ਤੇਤੀ ਕਰੋੜ ਦੇਵ ਜੋ ਜਪਦੇ ਸੀ ਉਹਨਾਂ ਨੂੰ ਮਿਲਦਾ ਸੀ। ਸੱਚੇ ਪਾਤਸ਼ਾਹ ਕਹਿੰਦੇ ਅਸੀਂ ਇਹਨਾਂ ਨੂੰ ਨਹੀਂ ਜਪਣਾ, ਅਸੀਂ ਇਹਨਾਂ ਨੂੰ ਬਣਾਉਣ ਵਾਲਾ ਕੌਣ? ਇੱਕ ਪਰਮੇਸ਼ਰ, ਜਿਹੜਾ ਇੱਕ ਓੰ ਉਸ ਪਰਮੇਸ਼ਰ ਨੂੰ ਯਾਦ ਕਰੇਗਾ। ਕਾਰ ਮੀਨਸ ਲਾਈਨ, ਅਰਥ ਤਾਂ ਬਹੁਤ ਵੱਡੇ ਹਨ ਇਸ ਦੇ, ਲੇਕਿਨ ਜਿਹੜਾ ਇੱਕ ਓੰਕਾਰ ਹੀ ਸਹੀ ਤਰੀਕੇ ਨਾਲ ਪੜ੍ਹਦੇ, ਸਮਝੋ ਕਿ ਆਲੇ ਦੁਆਲੇ ਸਿਕਿਉਰਿਟੀ ਦੀ ਲਾਈਨ ਪਈ, ਉਸੇ ਵੇਲੇ ਉਹਦੀ ਇੰਸ਼ੋਰੈਂਸ ਹੋ ਜੀ ਹੋ ਜਾਵੇਗੀ। ਤੋ ਇਹ ਪੜ੍ਹੀਏ ਆਪਾਂ ਫਿਰ ਇੱਕ ਵਾਰੀ। ਇੱਕ
ਇੱਕ
ਓੰਕਾਰ।
ਓੰਕਾਰ।
ਤੋ ਓੰਕਾਰ ਨਹੀਂ ਕਹਿਣਾ। ਪਹਿਲਾਂ ਤਾਂ ਤੁਸੀਂ ਸਾਰੇ ਅੱਜ ਪ੍ਰਚਾਰਕ ਬਣਨਾ ਹੈ, ਸਾਰੇ ਪ੍ਰਚਾਰਕ ਆਪਣੇ ਘਰਾਂ ਤੋਂ ਸ਼ੁਰੂ ਕਰੀਏ ਆਪਾਂ ਸਿੱਖੀ ਐਕਸਪੀਰੀਅੰਸ ਸਿੱਖੀ ਤੋਂ ਐਕਸਪੀਰੀਅੰਸ ਆਪਾਂ ਕਰ ਰਹੇ ਹਾਂ ਸਿੱਖੀ ਦਾ, ਤਾਂ ਘੱਟ ਤੋਂ ਘੱਟ ਇੱਕ ਓੰਕਾਰ ਮੂਲ ਮੰਤਰ ਤਾਂ ਸਹੀ ਪੜ੍ਹ ਲਈਏ। ਕੋਈ ਇੱਕ ਓੰਕਾਰ ਕਹੀ ਜਾਂਦਾ, ਕਈ ਤਾਂ ਇੱਕ ਏਕਮਕਾਰ ਸਿੱਧਾ ਹੀ ਕਰ ਦਿੰਦੇ ਆ। ਤਾਂ ਇੱਕ ਤੇ ਰੁਕਣਾ, ਊੜੇ ਨੂੰ ਲੰਬਾ ਕਰਨਾ, ਔਰ ਓੰਕਾਰ ਇੰਗਲਿਸ਼ ਦੇ ਗੁਟਕਿਆਂ 'ਚ ਓ ਐਨ ਕੇ ਆਰ ਪਾਇਆ, ਬਿਲਕੁਲ ਰੋਂਗ, ਗਲਤ ਹੈ ਬਿਲਕੁਲ। ਓੰਕਾਰ ਗੁਟਕਾ ਵੀ ਅੱਜ ਹੋਰ ਇੰਗਲਿਸ਼ 'ਚ ਬਣਾਉਣ ਦੀ ਲੋੜ ਹੈ। ਗੁਰੂ ਜੀ ਕਿਰਪਾ ਕਰਨ ਅਸੀਂ ਸਾਰਾ ਦੇ ਲਈ ਜਿਵੇਂ ਮਹਾਂਪੁਰਖ ਡਿਊਟੀਆਂ ਨਹੀਂ ਕਰ ਰਹੇ ਆਪਾਂ ਇੰਗਲੈਂਡ ਦੇ ਵਿੱਚ। ਫਿਰ ਪੜ੍ਹੀਏ ਇੱਕ ਵਾਰੀ। ਇੱਕ
ਇੱਕ
ਓੰਕਾਰ।
ਓੰਕਾਰ।